ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਅੱਜ ਦੇ ਵਲੌਗ ਆਪਾਂ ਕਰਦੇ ਹਾਂ ਸਟਾਰਟ। ਦੋਸਤੋ, ਇਹ ਆਪਣਾ ਖੇਤ ਵਾ ਜੋ ਤੁਸੀਂ ਪਹਿਲਾਂ ਵੀ ਦੇਖਿਆ ਹੀ ਹੈ, ਤੇ ਆਪਾਂ ਅੱਜ ਆਪਣੇ ਖੇਤ ਆਏ ਸੀ ਤੇ ਖੇਤ ਤੁਹਾਨੂੰ ਆਪਾਂ ਉਹ ਫਸਲ ਦਿਖਾਉਂਦੇ ਆ ਜੋ ਆਪਾਂ ਬਿਲਕੁਲ ਔਰਗੈਨਿਕ ਬੀਜੀ ਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਆਹ ਜੋ ਤੁਸੀਂ ਕਣਕ ਦੇਖ ਰਹੇ ਹੋ, ਇਹ ਬਿਲਕੁਲ ਔਰਗੈਨਿਕ ਦਵਾਈ ਨਾਲ ਬੀਜੀ ਗਈ ਕਣਕ ਆ। ਇਸ ਕਣਕ ਦੇ ਵਿੱਚ ਆਪਾਂ ਕੋਈ ਵੀ ਪੈਸਟੀਸਾਈਡ ਦਵਾਈ ਜਾਂ ਕੋਈ ਕੈਮੀਕਲ ਵਾਲੀ ਦਵਾਈ ਜਾਂ ਕੋਈ DAP ਖਾਦ ਆਪਾਂ ਇਹਦੇ ਵਿੱਚ ਮਿਕਸ ਨਹੀਂ ਕੀਤੀ। ਬਿਲਕੁਲ ਔਰਗੈਨਿਕ ਦਵਾਈ ਨਾਲ ਇਹ ਆਪਣੀ ਕਣਕ ਬੀਜੀ ਗਈ ਆ ਤੇ ਕਣਕ ਆਪਣੀ ਅੱਜ ਲਗਭਗ 27 ਤੋਂ 28 ਦਿਨ ਦੀ ਹੋ ਚੁੱਕੀ ਆ। ਕਣਕ ਆਪਣੀ ਨੂੰ ਪਾਣੀ ਲਾਉਣ ਵਾਲਾ ਹੋ ਚੁੱਕਾ ਆ ਤੇ ਕਣਕ ਬਹੁਤ ਹੀ ਆਪਣੀ ਵਧੀਆ ਉੱਗੀ ਆ। ਇਹ ਕਣਕ ਆਪਾਂ ਨੇ ਬਿਲਕੁਲ ਔਰਗੈਨਿਕ ਦਵਾਈ ਨਾਲ ਬੀਜੀ ਆ। ਦੋਸਤੋ, ਇਹ ਕੁਝ ਆਲੂ ਵੀ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਵੀ ਆਪਾਂ ਨੇ ਕੋਈ DAP ਖਾਦ ਜਾਂ ਕੋਈ ਕੈਮੀਕਲ ਵਾਲੀ ਦਵਾਈ ਆਪਾਂ ਇਹਦੇ ਵਿੱਚ ਯੂਜ਼ ਨਹੀਂ ਕੀਤੀ। ਇਹ ਆਲੂ ਵੀ ਆਪਾਂ ਨੇ ਬਿਲਕੁਲ ਔਰਗੈਨਿਕ ਦਵਾਈ ਨਾਲ ਹੀ ਉਗਾਏ ਆ ਤੇ ਆਲੂ ਆਪਣੇ ਬਹੁਤ ਹੀ ਵਧੀਆ ਉੱਗ ਰਹੇ ਆ, ਤੁਸੀਂ ਦੇਖ ਸਕਦੇ ਹੋ। ਤਾਂ ਲਾਸਟ ਟਾਈਮ ਤੱਕ ਆਪਾਂ ਇਹਦਾ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਕਿ ਆਲੂ ਆਪਣੇ ਕੀ ਆਲੂ ਦਾ ਸਾਈਜ਼ ਹੁੰਦਾ ਆ ਤੇ ਕਿੰਨੇ ਆਪਣੇ ਆਲੂ ਇਹ ਨਿਕਲਦੇ ਆ। ਤੇ ਇਧਰ ਆਪਣੇ ਇਹ ਪੱਠੇ ਆ, ਇਹਦੇ ਵਿੱਚ ਵੀ ਆਪਾਂ ਕੋਈ ਕੈਮੀਕਲ ਵਾਲੀ ਦਵਾਈ ਯੂਜ਼ ਨਹੀਂ ਕਰਦੇ, ਬਿਲਕੁਲ ਔਰਗੈਨਿਕ ਦਵਾਈ ਨਾਲ ਹੀ ਆਪਾਂ ਇਹਦੇ ਉੱਪਰ ਸਪਰੇਅ ਕਰਦੇ ਆ। ਤੁਸੀਂ ਦੇਖ ਸਕਦੇ ਹੋ ਪੱਠੇ। ਤਾਂ ਦੋਸਤੋ, ਤੁਸੀਂ ਆਪਦੀ ਫਸਲ ਦੇ ਵਿੱਚ ਵੱਧ ਤੋਂ ਵੱਧ ਔਰਗੈਨਿਕ ਦਵਾਈਆਂ ਦਾ ਯੂਜ਼ ਕਰੋ ਤੇ ਕੈਮੀਕਲ ਵਾਲੀਆਂ ਦਵਾਈਆਂ, ਜ਼ਹਿਰਾਂ ਵਾਲੀਆਂ ਦਵਾਈਆਂ ਨੂੰ ਘੱਟ ਕਰੋ, ਤਾਂ ਜੋ ਆਪਣੀ ਫਸਲ ਤੇ ਨਸਲ ਨੂੰ ਬਚਾਇਆ ਜਾ ਸਕੇ। ਇਹ ਪੱਠੇ ਤੁਸੀਂ ਦੇਖ ਹੀ ਸਕਦੇ ਹੋ। ਤੇ ਦੋਸਤੋ, ਇੱਧਰ ਤੁਸੀਂ ਆਪਾਂ ਨੇ ਕੁਝ ਸਬਜ਼ੀਆਂ ਵੀ ਥੋੜ੍ਹੀਆਂ ਬਹੁਤ ਲਗਾਈਆਂ ਆਪਣੇ ਘਰ ਦੇ ਖਾਣ ਲਈ। ਇਹ ਆਪਣੇ ਤੁਸੀਂ ਮਟਰ ਦੇਖ ਸਕਦੇ ਹੋ, ਵਿੱਚ ਹੀ ਇਹਦੇ ਮਿਰਚਾਂ ਉਗਾਈਆਂ ਹੋਈਆਂ।
ਤਾਂ ਇਹਨਾਂ ਦੇ ਵਿੱਚ ਵੀ ਆਪਾਂ ਨੇ ਕੋਈ ਕੈਮੀਕਲ ਵਾਲੀ ਦਵਾਈ ਜਾਂ ਕੋਈ ਜ਼ਹਿਰ ਵਾਲੀ ਦਵਾਈ ਆਪਾਂ ਨੇ ਇਹਦੇ ਵਿੱਚ ਯੂਜ਼ ਨਹੀਂ ਕੀਤੀ। ਇਹਨਾਂ ਮਟਰਾਂ ਦੇ ਉੱਪਰ ਵੀ ਆਪਾਂ ਬਿਲਕੁਲ ਔਰਗੈਨਿਕ ਦਵਾਈ ਹੀ ਆਪਾਂ ਯੂਜ਼ ਕਰਦੇ ਹਾਂ। ਇਹਨਾਂ ਦੇ ਉੱਪਰ ਆਪਾਂ ਸਪਰੇਅ ਕਰ ਦਿੰਦੇ ਹਾਂ, ਦੇਖ ਸਕਦੇ ਹੋ ਤੁਸੀਂ। ਤਾਂ ਦੋਸਤੋ, ਤੁਸੀਂ ਦੇਖਿਆ ਹੀ ਹੈ ਉਹ ਆਪਣੀਆਂ ਫਸਲਾਂ ਜੋ ਆਪਾਂ ਬਿਲਕੁਲ ਔਰਗੈਨਿਕ ਦਵਾਈ ਨਾਲ ਬੀਜੀਆਂ ਆ। ਜਿਸ ਤਰ੍ਹਾਂ ਆਪਾਂ ਨੇ ਤੁਹਾਨੂੰ ਕਣਕ ਦਿਖਾਈ ਆ, ਆਪਣੇ ਆਲੂ ਦਿਖਾਏ ਆ, ਆਪਣੇ ਪੱਠੇ ਦਿਖਾਏ ਆ, ਤਾਂ ਆਪਾਂ ਜੋ ਥੋੜ੍ਹੇ ਬਹੁਤ ਘਰੇ ਖਾਣ ਲਈ ਮਟਰ ਲਗਾਏ ਹੋਏ ਆ, ਉਹ ਵੀ ਆਪਾਂ ਨੇ ਤੁਹਾਨੂੰ ਵੀਡੀਓ ਵਿੱਚ ਦਿਖਾਏ ਆ। ਇਹ ਆਪਾਂ ਬਿਲਕੁਲ ਔਰਗੈਨਿਕ ਦਵਾਈਆਂ ਨਾਲ ਫਸਲਾਂ ਦੀ ਬਿਜਾਈ ਕੀਤੀ ਆ। ਤਾਂ ਸਾਰੇ ਦੋਸਤਾਂ ਨੂੰ ਵੱਧ ਤੋਂ ਵੱਧ ਇਸ ਤਰ੍ਹਾਂ ਦੀਆਂ ਔਰਗੈਨਿਕ ਦਵਾਈਆਂ ਨਾਲ ਆਪਣੀ ਫਸਲ ਦੀ ਖੇਤੀ ਕਰਨੀ ਚਾਹੀਦੀ ਹੈ, ਤਾਂ ਜੋ ਆਪਣੀ ਫਸਲ ਤੇ ਨਸਲ ਨੂੰ ਬਚਾਇਆ ਜਾ ਸਕੇ ਤੇ ਬਿਮਾਰੀਆਂ ਤੋਂ ਬਚਿਆ ਜਾ ਸਕੇ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ।